ਕਰਦੀ ਹਾਂ ਮੈਂ ਤੁਹਾਡਾ ਆਪਣੇ ਇਸ YouTube channel Pratibha nursing tutor ਤੇ। ਇੱਥੇ ਤੁਹਾਨੂੰ ਮਿਲਣਗੇ ਬਹੁਤ ਹੀ ਇੰਪੋਰਟੈਂਟ ਮਲਟੀਪਲ ਚੋਇਸ ਕੁਐਸਚਨਸ, ਜੋ ਕਿ ਤੁਹਾਡੇ DHS ਦੇ ਸਟਾਫ ਨਰਸ ਦੇ ਪੇਪਰ ਦੇ ਲਈ ਬਹੁਤ ਹੀ ਇੰਪੋਰਟੈਂਟ ਰਹਿਣਗੇ। ਅੱਜ ਦਾ ਪਹਿਲਾ ਪ੍ਰਸ਼ਨ ਰਹੇਗਾ ਸੱਭਿਆਚਾਰ। ਸੱਭਿਆਚਾਰ ਰਿਲੇਟਡ ਬਹੁਤ ਸਾਰੇ ਕੁਐਸਚਨਸ ਨੇ, ਉਹ ਅਸੀਂ ਕਰਾਂਗੇ। ਸੱਭਿਆਚਾਰ ਸਿਧਾਂਤ ਤੇ ਵਿਵਹਾਰ ਪੁਸਤਕ ਕਿਸ ਦੀ ਹੈ? ਇਸ ਦੇ ਵਿੱਚ ਜੀਤ ਸਿੰਘ ਜੋਸ਼ੀ। ਸੋ ਅਗਲਾ ਕੁਐਸਚਨ ਹੈ ਜੀ, ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਪੁਸਤਕ ਦਾ ਲੇਖਕ ਕੌਣ ਹੈ? ਗੁਰਬਖਸ਼ ਸਿੰਘ ਫਰੈਂਕ। ਸੋ ਅਗਲਾ ਕੁਐਸਚਨ ਹੈ, ਪੰਜਾਬੀ ਸੱਭਿਆਚਾਰ ਵਿੱਚ ਸ਼ਾਹ ਖਰਚੀ ਅਤੇ ਸਵਾਦਲੇ ਭੋਜਨ ਦੇ ਸੰਕਲਪ ਆਏ। ਸੋ ਇਹਦਾ ਰਾਈਟ ਆਨਸਰ ਆਏਗਾ ਇਸਲਾਮੀ ਸੱਭਿਆਚਾਰ ਤੋਂ। ਇਸਲਾਮੀ ਸੱਭਿਆਚਾਰ ਤੋਂ ਸਵਾਦਲੇ ਭੋਜਨ ਦੇ ਸੰਕਲਪ ਆਏ। ਨਿਯਮਬੱਧਤਾ ਸ਼ਾਬਦਿਕ ਅਰਥ ਕਿਸ ਸ਼ਬਦ ਨਾਲ ਸੰਬੰਧਿਤ ਹੈ? ਸੱਭਿਆਚਾਰ ਦੇ ਨਾਲ ਸੰਬੰਧਿਤ ਹੈ। ਕੁਐਸਚਨ ਹੈ ਜੀ ਪੰਜਵਾਂ, ਤਕਸ਼ਿਲਾ ਮਹਾਵਿਦਿਆਲਿਆ ਕਿਸ ਧਰਮ ਨਾਲ ਸੰਬੰਧ ਰੱਖਦਾ ਹੈ? ਤਕਸ਼ਿਲਾ ਮਹਾਵਿਦਿਆਲਾ ਬੁੱਧ ਧਰਮ ਨਾਲ ਸੰਬੰਧ ਰੱਖਦਾ ਹੈ। ਕੁਐਸਚਨ ਨੰਬਰ 6 ਹੈ, ਮਾਝੀ, ਮਲਵਈ, ਦੁਆਬੀ, ਪੁਆਧੀ ਕ੍ਰਮਵਾਰ ਕਿਸ ਲਈ ਵਰਤੇ ਜਾਂਦੇ ਹਨ? ਉਪ ਸੱਭਿਆਚਾਰ ਲਈ ਵਰਤੇ ਜਾਂਦੇ ਹਨ। ਪੰਜਾਬੀ ਸੂਬਾ ਕਦੋਂ ਬਣਿਆ ਜਾਂ ਅਜੋਕਾ ਪੰਜਾਬ ਵੀ ਕਿਹਾ ਜਾਂਦਾ? ਇੰਪੋਰਟੈਂਟ ਹੈ ਕੁਐਸਚਨ ਬਹੁਤ ਜ਼ਿਆਦਾ। 1 ਨਵੰਬਰ 1966 ਨੂੰ ਪੰਜਾਬੀ ਸੂਬਾ ਬਣਿਆ ਜਾਂ ਅਜੋਕਾ ਪੰਜਾਬ ਵੀ ਇਹਨੂੰ ਕਹਿੰਦੇ ਹਨ। ਪੰਚਨਦ ਨਾਂ ਪੰਜਾਬ ਨੂੰ ਕਿਹਨਾਂ ਨੇ ਦਿੱਤਾ? ਪੰਚਨਦ ਦਾ ਜਿਹੜਾ ਨਾਂ ਹੈ, ਉਹ ਪੰਜਾਬ ਨੂੰ ਰਿਗਵੈਦਿਕ ਨੇ ਦਿੱਤਾ ਸੀ। ਦੋ ਜਮਾ ਆਬ ਅਤੇ ਪਨ ਜਮਾ ਆਬ ਸ਼ਬਦ ਕਿਸ ਭਾਸ਼ਾ ਵਿੱਚ ਹਨ? ਫਾਰਸੀ ਵਿੱਚੋਂ ਲਏ ਗਏ ਹਨ। ਪਾਤਕ ਦਾ ਸੰਬੰਧ ਕਿਸ ਨਾਲ ਹੁੰਦਾ ਹੈ? ਪਾਤਕ ਦਾ ਸੰਬੰਧ ਹੁੰਦਾ ਹੈ ਮੌਤ ਨਾਲ। ਸੂਤਕ ਦਾ ਸੰਬੰਧ ਹੁੰਦਾ ਹੈ ਜਨਮ ਦੇ ਨਾਲ। ਯਮ ਦਾ ਵਾਹਨ ਕਿਸ ਜਾਨਵਰ ਨੂੰ ਮੰਨਿਆ ਜਾਂਦਾ ਹੈ? ਯਮ ਦਾ ਜਿਹੜਾ ਵਾਹਨ ਹੈ, ਉਹ ਸੂਰ ਨੂੰ ਮੰਨਿਆ ਜਾਂਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਸੂਰ। ਅਗਲਾ ਕੁਐਸਚਨ ਹੈ ਜੀ, ਕਿਸ ਨੂੰ ਸੌਰੀ ਬੁੱਧਵਾਰ ਕਿਹੜੀ ਦਿਸ਼ਾ ਵੱਲ ਸਫ਼ਰ ਕਰਨਾ ਭੈੜਾ ਮੰਨਿਆ ਜਾਂਦਾ ਹੈ? ਬੁੱਧਵਾਰ ਹੈ ਜਿਹੜਾ, ਉਹ ਉੱਤਰ ਦੇ ਵੱਲ ਸਫ਼ਰ ਕਰਨਾ ਭੈੜਾ ਮੰਨਿਆ ਜਾਂਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਉੱਤਰ। ਕੁਐਸਚਨ ਨੰਬਰ 13 ਹੈ, ਪੰਜਾਬੀ ਵਿੱਚ ਰੋਹ ਰੀਤਾਂ ਨਾਲ ਸੰਬੰਧਿਤ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਪੰਜਾਬੀ ਵਿੱਚ ਰੋਹ ਰੀਤਾਂ ਦੇ ਨਾਲ ਅਨੁਸ਼ਠਾਨ ਸ਼ਬਦ ਵਰਤਿਆ ਜਾਂਦਾ ਹੈ। ਅਗਲਾ ਕੁਐਸਚਨ ਹੈ ਜੀ, ਕੁਐਸਚਨ ਨੰਬਰ 14, ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲਾ ਮੰਤਰ ਕਿਸ ਵਰਗ ਅਧੀਨ ਆਉਂਦਾ ਹੈ? ਲੋਕ ਮੰਤਰ ਅਧੀਨ ਆਉਂਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਲੋਕ ਮੰਤਰ। ਕੁਐਸਚਨ ਨੰਬਰ 15 ਦੇਖੋ, ਮੰਤਰ ਇਹਨਾਂ ਵਿੱਚੋਂ ਕਿਸ ਲਈ ਪ੍ਰਯੋਗ ਹੁੰਦੇ ਹਨ? ਮੰਤਰ ਇਹਨਾਂ ਵਿੱਚੋਂ ਕੇਵਲ ਬਿਮਾਰੀ ਲਗਾਉਣ ਲਈ ਜਾਂ ਕੇਵਲ ਬਿਮਾਰੀ ਹਟਾਉਣ ਲਈ ਹੀ ਵਰਤੇ ਜਾਂਦੇ ਹਨ। ਸੋ ਇਹਦਾ ਰਾਈਟ ਆਨਸਰ ਆਏਗਾ A ਅਤੇ B। Question number 16, Punjab ਦੇ ਹਿੰਦੂ ਪਰਿਵਾਰਾਂ ਵਿੱਚ ਕੰਨ ਵਿੰਨਣ ਦਾ ਸੰਸਕਾਰ ਕਦੋਂ ਕੀਤਾ ਜਾਂਦਾ ਹੈ? ਪੰਜਾਬ ਦੇ ਹਿੰਦੂ ਪਰਿਵਾਰਾਂ ਵਿੱਚ ਕੰਨ ਵਿੰਨਣ ਦਾ ਜਿਹੜਾ ਸੰਸਕਾਰ ਹੈ, ਉਹ ਜਦੋਂ ਬੱਚਾ ਤੀਜੇ ਜਾਂ ਪੰਜਵੇਂ ਸਾਲ ਅੰਦਰ ਚਲਾ ਜਾਂਦਾ ਹੈ, ਉਦੋਂ ਵਰਤਿਆ ਜਾਂਦਾ ਹੈ। ਕੁਐਸਚਨ ਨੰਬਰ 17 ਹੈ, ਪੱਟੀ ਪੂਜਨ ਸੰਸਕਾਰ ਕਿਸ ਨਾਲ ਸੰਬੰਧਿਤ ਹੈ? ਪੱਟੀ ਪੂਜਨ ਜਿਹੜਾ ਸੰਸਕਾਰ ਹੈ, ਉਹ ਵਿੱਦਿਆ ਆਰੰਭ ਕਰਨ ਨਾਲ ਸੰਬੰਧਿਤ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਵਿੱਦਿਆ ਆਰੰਭ ਕਰਨ ਦੇ ਨਾਲ। ਅਗਲਾ ਕੁਐਸਚਨ ਹੈ, ਮੰਗਲੀਕ ਕਿਸ ਗ੍ਰਹਿ ਤੇ ਭਾਰੀ ਹੋਣ ਵੱਲ ਸੰਕੇਤ ਕਰਦਾ ਹੈ? ਮੰਗਲ ਗ੍ਰਹਿ ਵੱਲ ਭਾਰੀ ਹੋਣ ਤੇ ਸੰਕੇਤ ਕਰਦਾ ਹੈ। ਸੋ ਇਹਦਾ ਰਾਈਟ ਆਨਸਰ ਹੈਗਾ ਮੰਗਲ। ਭੈੜੀ ਨਜ਼ਰ ਤੋਂ ਕਿਸ ਨੂੰ ਬਚਾਇਆ ਜਾਂਦਾ ਹੈ? ਭੈੜੀ ਨਜ਼ਰ ਤੋਂ ਦੁੱਧ ਤੇ ਪੁੱਤ ਨੂੰ ਬਚਾਇਆ ਜਾਂਦਾ ਹੈ। ਜਾਦੂ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਜਾਦੂ ਦੋ ਪ੍ਰਕਾਰ ਦੇ ਹੁੰਦੇ ਹਨ। ਕੁਐਸਚਨ ਨੰਬਰ 21 ਹੈ, ਲੋਕ ਵਿਸ਼ਵਾਸ ਦੇ ਮੂਲ ਸਰੋਤ ਕੀ ਹਨ? ਲੋਕ ਵਿਸ਼ਵਾਸ ਦੇ ਜਿਹੜੇ ਮੂਲ ਸਰੋਤ ਹਨ, ਉਹ ਹੈ ਵਡੇਰੀ ਉਮਰ ਦੇ ਲੋਕ। ਸੋ ਇਹਦਾ ਰਾਈਟ ਆਨਸਰ ਆਏਗਾ ਵਡੇਰੀ ਉਮਰ ਦੇ ਲੋਕ। ਅਗਲਾ ਕੁਐਸਚਨ ਹੈ ਜੀ, ਲੋਕ ਵਿਸ਼ਵਾਸ ਦੇ ਲੱਛਣਾਂ ਵਿੱਚ ਸ਼ਾਮਲ ਹਨ ਲੋਕ ਪ੍ਰਵਾਨਗੀ, ਲੋਕ ਮਨ ਦਾ ਪ੍ਰਗਟਾਅ, ਸਥਾਨ, ਕਾਰਨ, ਵਖਰੇਵਾਂ ਜਾਂ ਸਰੋਤ, ਵਡੇਰੀ ਉਮਰ ਦੇ ਵਿਅਕਤੀ। ਇਹ ਸਾਰੇ ਹੀ ਜਿਹੜੇ ਲੋਕ ਵਿਸ਼ਵਾਸ ਦੇ ਲੱਛਣਾਂ ਵਿੱਚ ਸ਼ਾਮਲ ਹਨ। ਲੋਕ ਵਿਸ਼ਵਾਸ ਅਨੁਸਾਰ ਮੰਗਲੀਕ ਕੁੜੀ ਕਿਸ ਨਾਲ ਵਿਆਹੀ ਜਾਂਦੀ ਹੈ? ਮੰਗਲੀਕ ਮੁੰਡੇ ਦੇ ਨਾਲ ਵਿਆਹੀ ਜਾਂਦੀ ਹੈ। ਇਹਨਾਂ ਵਿੱਚੋਂ ਵਹਿਮ ਭਰਮ ਲੱਭੋ। ਇਹਨਾਂ ਵਿੱਚੋਂ ਵਹਿਮ ਭਰਮ ਕਿਹੜਾ ਹੈ? ਭੂਮੀ ਦੀ ਪੂਜਾ ਕਰਨੀ, ਦੇਵਤੇ ਦੀ ਆਰਤੀ ਕਰਨੀ ਹੈ, ਤੁਰਨ ਲੱਗਿਆ ਨਿੱਛ ਮਾਰਨੀ। ਜਦੋਂ ਆਪਾਂ ਤੁਰਨ ਲੱਗਿਆ ਨਿੱਛ ਮਾਰਦੀ ਤੇ ਆਪਾਂ ਕਹਿ ਦਿੰਦੇ ਹਾਂ ਅੱਜ ਕੰਮ ਨਹੀਂ ਬਣਨਾ। ਸੋ ਇੱਕ ਕੀ ਹੈ? ਵਹਿਮ ਭਰਮ ਹੈ। ਅਗਲਾ ਕੁਐਸਚਨ ਹੈ ਜੀ, ਇੱਕ ਪੁਰਾਤਨ ਵਹਿਮ ਭਰਮ ਅਨੁਸਾਰ ਕਿਹੜੇ ਦਿਨ ਪਹਾੜ ਤੇ ਜਾਣਾ ਅਸ਼ੁਭ ਮੰਨਿਆ ਜਾਂਦਾ ਹੈ? ਵੀਰਵਾਰ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਜਾਂ ਵੀਰਵਾਰ ਨੂੰ ਅਸੀਂ ਕੱਪੜੇ ਨਹੀਂ ਧੋਂਦੇ, ਸਿਰ ਨਹੀਂ ਧੋਂਦੇ, ਬਹੁਤ ਸਾਰੇ ਨੇਲ ਨਹੀਂ ਕੱਟਣੇ ਆਪਦੇ, ਹਨਾ, ਇਹ ਸਾਰੇ ਕੀ ਇੱਕ ਅਸ਼ੁਭ ਮੰਨਿਆ ਜਾਂਦਾ ਹੈ। ਕੁਐਸਚਨ ਹੈ, ਲੋਕ ਵਿਸ਼ਵਾਸ ਅਨੁਸਾਰ ਅਠਮਾਏ ਬੱਚੇ ਦਾ ਕਦੋਂ ਖਿਆਲ ਰੱਖਣਾ ਜ਼ਰੂਰੀ ਹੈ? 8ਵੇਂ ਤੇ 18ਵੇਂ ਦਿਨ, 8ਵੇਂ ਮਹੀਨੇ, 8ਵੇਂ ਤੇ 18ਵੇਂ ਸਾਲ। ਸੋ ਇਹ ਸਾਰੇ ਹੀ ਜਿਹੜੇ ਰਾਈਟ ਆਨਸਰ ਹਨ। ਅਗਲਾ ਕੁਐਸਚਨ ਹੈ, ਪੰਜਾਬੀ ਸਮਾਜ ਵਿੱਚ ਪ੍ਰਚਲਿਤ ਬਹੁਤ ਸਾਰੇ ਲੋਕ ਵਿਸ਼ਵਾਸ ਹਨ। ਸੋ ਇਹਦਾ ਰਾਈਟ ਆਨਸਰ ਆਏਗਾ, ਪੰਜਾਬੀ ਸਮਾਜ ਵਿੱਚ ਪ੍ਰਚਲਿਤ ਬਹੁਤ ਸਾਰੇ ਲੋਕ ਵਿਸ਼ਵਾਸ ਹਨ, ਮਨੁੱਖ ਨੂੰ ਕੁਝ ਕਰਨ ਦੀ ਪ੍ਰੇਰਣਾ ਦਿੰਦੇ ਹਨ। ਕੁਐਸਚਨ ਹੈ 28 ਨੰਬਰ ਕੁਐਸਚਨ ਹੈ, ਜਠੇਰਿਆਂ ਦੀ ਪੂਜਾ ਨਾ ਕਰਕੇ ਕਿਹੜਾ ਨੁਕਸਾਨ ਹੋਣ ਦਾ ਲੋਕ ਵਿਸ਼ਵਾਸ ਪ੍ਰਚਲਿਤ ਹੈ? ਪਸ਼ੂਆਂ ਤੇ ਫਸਲ ਦਾ ਨੁਕਸਾਨ ਹੋ ਸਕਦਾ ਹੈ। ਸੋ ਇਹ ਇੱਕ ਲੋਕਾਂ ਦਾ ਲੋਕ ਵਿਸ਼ਵਾਸ ਹੈ। ਡਾਕਟਰ ਵਣਜਾਰਾ ਬੇਦੀ ਅਨੁਸਾਰ ਜਾਦੂ ਕਿਹੜੀ ਗੱਲ ਮਿੱਥ ਕੇ ਤੁਰਦੀ ਹੈ? ਪ੍ਰਕਿਰਤੀ ਵਿੱਚ ਹਰੇਕ ਕਾਰਜ ਕਿਸੇ ਕਾਰਜ ਨੂੰ ਜਨਮ ਦਿੰਦਾ ਹੈ। ਇੱਕ ਘਟਨਾ ਪਿੱਛੋਂ ਦੂਜੀ ਘਟਨਾ ਬਿਨਾਂ ਕਿਸੇ ਦੈਵੀ ਸ਼ਕਤੀ ਦੇ ਦਖਲ ਤੇ ਆਪਣੇ ਆਪ ਸਹਿਜ ਰੂਪ ਵਿੱਚ ਵਾਪਰਦੀ ਹੈ। ਸੋ ਇਹ ਦੋਵੇਂ ਹੀ ਜਿਹੜੇ ਆਨਸਰ ਨੇ ਉਹ ਰਾਈਟ ਨੇ। ਜਾਦੂ ਤੇ ਧਰਮ ਵਿੱਚ ਸਮਾਨਤਾ ਕਿਸ ਪੱਖੋਂ ਹੈ? ਜਾਦੂ ਤੇ ਧਰਮ ਦੇ ਵਿੱਚ ਜਿਹੜੀ ਸਮਾਨਤਾ ਹੈ ਉਹ ਹੈ ਦੋਵੇਂ ਹੀ ਅਲੌਕਿਕ ਸ਼ਕਤੀ ਵਿੱਚ ਵਿਸ਼ਵਾਸ ਕਰਦੇ ਹਨ, ਦੋਵੇਂ ਆਪਣੇ ਉਦੇਸ਼ਾਂ ਦੀ ਪੂਰਤੀ ਲਈ ਪਰੰਪਰਾਗਤ ਤਰੀਕਿਆਂ ਦੀ ਵਰਤੋਂ ਕਰਦੇ ਹਨ, ਦੋਹਾਂ ਨੂੰ ਸੰਕਟਮਈ ਸਥਿਤੀ ਤੋਂ ਬਚਾਉਣ ਦਾ ਉਪਾਅ ਮੰਨਿਆ ਗਿਆ ਹੈ, ਜਾਂ ਦੋਹਾਂ ਅੰਦਰ ਕੁਝ ਮਨਾਹੀਆਂ ਕਰਨੀਆਂ ਪੈਂਦੀਆਂ ਹਨ। ਸੋ ਇਹਦਾ ਰਾਈਟ ਆਨਸਰ ਹੈ ਜੀ ਉਪਰੋਕਤ ਸਾਰੇ ਹੀ। ਅਗਲਾ ਕੁਐਸਚਨ ਹੈ ਜੀ, ਪੰਜਾਬ ਦੇ ਮੇਲੇ। ਮਾਘੀ ਦਾ ਮੇਲਾ ਕਿਸ ਥਾਂ ਉੱਪਰ ਧਾਰਮਿਕ ਸ਼ਰਧਾ ਨਾਲ ਮਨਾਇਆ ਜਾਂਦਾ ਹੈ? ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਬੀਜ ਰੂਪ ਵਿੱਚ ਪੰਜਾਬੀ ਚਰਿੱਤਰ ਵਿੱਚ ਹੀ ਸਮਾਇਆ ਹੋਇਆ ਹੈ ਮੇਲੇ। ਹਰ ਦਿਨ, ਹਰ ਮਹੀਨੇ ਕੋਈ ਨਾ ਕੋਈ ਮੇਲਾ ਪੰਜਾਬ ਦੇ ਵਿੱਚ ਆਇਆ ਹੀ ਰਹਿੰਦਾ ਹੈ। ਸੋ ਇਸ ਕਰਕੇ ਇਹਨੂੰ ਮੇਲਿਆਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਸਭ ਤੋਂ ਮਿੱਠੀ ਤੇ ਸੁਹਾਣੀ ਰੁੱਤ ਕਿਹੜੀ ਹੁੰਦੀ ਹੈ? ਬਸੰਤ ਦੀ ਰੁੱਤ ਹੁੰਦੀ ਹੈ। ਹੋਲੀ ਦਾ ਤਿਉਹਾਰ ਕਿਸ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਫੱਗਣ ਦੇ ਵਿੱਚ ਮਨਾਇਆ ਜਾਂਦਾ ਹੈ। ਪਹਿਲੀ ਵਾਹੁਣ ਤੇ ਬੀਜਣ ਸਮੇਂ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਸਰਪ ਦੀ ਪੂਜਾ ਕੀਤੀ ਜਾਂਦੀ ਹੈ। ਛਪਾਰ ਪਿੰਡ ਕਿਸ ਸ਼ਹਿਰ ਵਿੱਚ ਸਥਿਤ ਹੈ? ਛਪਾਰ ਪਿੰਡ ਲੁਧਿਆਣੇ ਦੇ ਵਿੱਚ ਸਥਿਤ ਹੈ। ਜਰਗ ਦਾ ਮੇਲਾ ਕਿਸ ਮਾਤਾ ਨਾਲ ਸੰਬੰਧਿਤ ਹੈ? ਸ਼ੀਤਲਾ ਮਾਤਾ ਨਾਲ ਸੰਬੰਧਿਤ ਹੈ। ਹੈਦਰ ਸ਼ੇਖ ਦਾ ਮੇਲਾ ਕਿੱਥੇ ਲੱਗਦਾ ਹੈ? ਹੈਦਰ ਸ਼ੇਖ ਦਾ ਮੇਲਾ ਮਲੇਰਕੋਟਲੇ ਲੱਗਦਾ ਹੈ। ਚੇਤਰ ਸੁਦੀ ਅੱਠਵੀਂ ਨੂੰ ਦੇਵੀ ਦੇ ਉਪਾਸਕ ਕਰਦੇ ਹਨ, ਕੰਜਕਾਂ ਪੂਜਦੇ ਹਨ। ਚੇਤਰ, ਜਿਵੇਂ ਅੱਜ ਕੰਜਕ ਪੂਜਨ ਸੀਗਾ, ਅਸ਼ਟਮੀ ਸੀਗੀ। ਸ਼੍ਰੀ ਕ੍ਰਿਸ਼ਨ ਨੇ ਕਿਸ ਯੁੱਗ ਵਿੱਚ ਅਵਤਾਰ ਧਾਰਿਆ? ਸ਼੍ਰੀ ਕ੍ਰਿਸ਼ਨ ਨੇ ਦੁਆਪਰ ਯੁੱਗ ਦੇ ਵਿੱਚ ਅਵਤਾਰ ਧਾਰਿਆ। ਅਗਲਾ ਕੁਐਸਚਨ ਹੈ, ਕੱਤਕ ਦੀ ਮੱਸਿਆ ਨੂੰ ਸਾਰੇ ਭਾਰਤ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਕੱਤਕ ਦੀ ਮੱਸਿਆ ਨੂੰ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਮਾਘੀ ਦਾ ਮੇਲਾ ਕਿਸ ਇਲਾਕੇ ਵਿੱਚ ਲੱਗਦਾ ਹੈ? ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗਦਾ ਹੈ। ਦੈਵੀ ਤਾਕਤਾਂ ਨੂੰ ਪਤਿਆਉਣ ਲਈ ਕੀਤੇ ਜਾਂਦੇ ਹਨ, ਕੀ ਕੀਤੇ ਜਾਂਦੇ ਹਨ? ਸੰਸਕਾਰ ਕੀਤੇ ਜਾਂਦੇ ਹਨ। ਮਨੂ ਸਮ੍ਰਿਤੀ ਨੇ ਜੀਵਨ ਨੂੰ ਭਾਈਚਾਰਕ ਵੰਡ ਅਨੁਸਾਰ ਕਿੰਨੇ ਆਸ਼ਰਾਮਾਂ ਦੇ ਵਿੱਚ ਵੰਡਿਆ ਹੈ? 4 ਆਸ਼ਰਾਮਾਂ ਦੇ ਵਿੱਚ ਵੰਡਿਆ ਹੈ। ਗੁੜ, ਸ਼ਹਿਦ ਅਤੇ ਦੁੱਧ ਨਾਲ ਕਿਹੜੀ ਰਸਮ ਕੀਤੀ ਜਾਂਦੀ ਹੈ? ਗੁੜ, ਸ਼ਹਿਦ ਅਤੇ ਰਸਮ ਦੇ ਨਾਲ ਗੁੜ੍ਹਤੀ ਦੀ ਰਸਮ ਕੀਤੀ ਜਾਂਦੀ ਹੈ। ਵਿਆਹ ਦੀ ਰਸਮ ਕਿਸ ਰਸਮ ਤੋਂ ਸ਼ੁਰੂ ਹੁੰਦੀ ਹੈ? ਵਿਆਹ ਦੀ ਰਸਮ ਕੁੜਮਾਈ ਜਾਂ ਠਾਕੇ ਤੋਂ ਸ਼ੁਰੂ ਹੁੰਦੀ ਹੈ। ਅਗਲਾ ਕੁਐਸਚਨ ਹੈ ਜੀ, ਸਿਹਰਾ ਬੰਨ੍ਹਣ ਦੀ ਰਸਮ ਮੁੰਡੇ ਦੇ ਮਾਲਵੇ ਵਿੱਚ ਕੌਣ ਕਰਦਾ ਹੈ? ਸਿਹਰਾ ਰਸਮ, ਜਿਹੜਾ ਸਿਹਰਾ ਉਹ ਭੈਣ ਲਿਆਉਂਦੀ ਹੈ। ਸੋ ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 48, ਮੁਸਲਿਮ ਭਾਈਚਾਰੇ ਮ੍ਰਿਤਕ ਦਾ ਸੰਸਕਾਰ ਕੀਤਾ ਜਾਂਦਾ ਹੈ, ਦਫਨਾਇਆ ਜਾਂਦਾ ਹੈ ਮ੍ਰਿਤਕ ਨੂੰ। ਸੋ ਉਠਾਲਾ ਰਸਮ ਕਦੋਂ ਕੀਤੀ ਜਾਂਦੀ ਹੈ? ਉਠਾਲਾ ਰਸਮ ਮੌਤ ਦੇ ਸਮੇਂ ਕੀਤੀ ਜਾਂਦੀ ਹੈ। ਗੰਦੋੜਾ ਫੇਰਨ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਗੰਦੋੜਾ ਫੇਰਨ ਦੀ ਰਸਮ ਵਿਆਹ ਸਮੇਂ ਕੀਤੀ ਜਾਂਦੀ ਹੈ। ਜੰਡੀ ਕੱਟਣਾ ਰਸਮ ਕਦੋਂ ਕੀਤੀ ਜਾਂਦੀ ਹੈ? ਜੰਡੀ ਕੱਟਣਾ ਰਸਮ ਹੈ ਜਿਹੜੀ ਵਿਆਹ ਸਮੇਂ ਕੀਤੀ ਜਾਂਦੀ ਹੈ। ਕੁਐਸਚਨ ਨੰਬਰ ਹੈ ਜੀ, ਜਿਹੜੀ ਔਰਤ ਕੱਤਣਾ, ਸੀਨਾ, ਪਰੋਣਾ, ਪਕਾਉਣਾ ਨਾ ਜਾਣਦੀ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਕੁੱਡਰ ਕਿਹਾ ਜਾਂਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਕੁੱਡਰ। ਜਾਂ ਪੰਜਾਬ ਦੇ ਹਿੰਦੂ ਪਰਿਵਾਰਾਂ ਵਿੱਚ ਬੱਚੇ ਦਾ ਨਾਮਕਰਨ ਦਾ ਸੰਸਕਾਰ ਕਿਸ ਤੇ ਆਧਾਰਿਤ ਹੁੰਦਾ ਹੈ? ਪਾਂਧੇ ਦੁਆਰਾ ਸੁਝਾਏ ਨਾਮ ਤੇ ਆਧਾਰਿਤ ਹੁੰਦਾ ਹੈ। ਕੁਐਸਚਨ, ਨਵ ਜੰਮੇ ਬੱਚੇ ਦੇ ਪਹਿਲਾ ਕੱਪੜਾ ਕਦੋਂ ਪਹਿਨਾਇਆ ਜਾਂਦਾ ਹੈ? ਪੰਜਵੇਂ ਦਿਨ ਜਿਹੜਾ ਪਹਿਲਾ ਕੱਪੜਾ ਉਹ ਪਵਾਇਆ ਜਾਂਦਾ ਹੈ। ਮੁੰਡੇ ਦੇ ਵਿਆਹ ਉੱਤੇ ਜੰਡੀ ਕੱਟਣ ਦੀ ਰਸਮ ਕਿਸ ਗੱਲ ਦਾ ਸੰਕੇਤ ਕਰਦੀ ਹੈ? ਲਾੜੇ ਦੇ ਰਾਹ ਵਿੱਚੋਂ ਕੁਦਰਤੀ ਮੁਸੀਬਤਾਂ ਦਾ ਸਫਾਇਆ ਹੋ ਗਿਆ। ਸੋ ਇਹਦਾ ਰਾਈਟ ਆਨਸਰ ਹੈ। ਕੁਐਸਚਨ ਨੰਬਰ 56 ਜੀ, ਪਹਿਲੀਆਂ ਸਮਿਆਂ ਦੀ ਸ਼ੂਸ਼ਕ ਦੀ ਰਸਮ ਤੋਂ ਕੀ ਭਾਵ ਹੈ? ਵਿਆਹ ਪਿੱਛੋਂ ਕੱਪੜੇ, ਗਹਿਣੇ ਆਦਿ ਦੇਣੇ, ਇਹਨੂੰ ਸ਼ੂਸ਼ਕ ਦੀ ਰਸਮ ਕਹਿੰਦੇ ਹਨ। ਸੋ ਅਗਲਾ ਕੁਐਸਚਨ ਹੈ, ਨਾਨਕਾ ਮੇਲ ਨਾਲ ਕਿਹੜੀਆਂ ਰਸਮਾਂ ਜੁੜੀਆਂ ਹੋਣ? ਬਬੀਆ ਬੁਲਾਉਣਾ, ਜਾਗੋ ਕੱਢਣੀ, ਛੱਜ ਤੋੜਨਾ, ਇਹ ਸਾਰੇ ਹੀ ਹੈ ਜਿਹੜੇ ਨਾਨਕਾ ਮੇਲ ਕਰਦਾ ਹੈ। ਵਿਆਹ ਸਮੇਂ ਸੁਰਮਾ ਪਾਉਣ ਦੀ ਰਸਮ ਕੌਣ ਕਰਦਾ ਹੈ? ਵਿਆਹ ਸਮੇਂ ਜਿਹੜਾ ਸੁਰਮਾ ਪਾਉਣ ਦੀ ਰਸਮ ਹੈ ਉਹ ਭਰਜਾਈ ਕਰਦੀ ਹੈ। ਇਸ ਤੋਂ ਬਾਅਦ ਨੇ ਲੋਕ ਖੇਡਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਲੋਕ ਖੇਡਾਂ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ। ਕੁਐਸਚਨ ਹੈ ਜੀ, ਥਾਲ ਕੀ ਹੈ? ਥਾਲ ਖੇਡ ਨਾਲ ਸੰਬੰਧਿਤ ਹੈ। ਕਬੱਡੀ, ਕੁਸ਼ਤੀ, ਰੱਸਾਕਸ਼ੀ ਖੇਡਾਂ ਹਨ, ਸਾਹ ਬਲ ਦੀਆਂ ਖੇਡਾਂ ਹਨ। ਹੇਠ ਲਿਖੀਆਂ ਖੇਡਾਂ ਵਿੱਚੋਂ ਕਿਹੜੀ ਲੋਕ ਖੇਡ ਨਹੀਂ ਹੈ? ਸੁਹਾਗ ਲੋਕ ਖੇਡ ਨਹੀਂ ਹੈ। ਪੀਚੋ ਬੱਕਰੀ ਕੀ ਹੈ? ਪੀਚੋ ਬੱਕਰੀ ਇੱਕ ਲੋਕ ਖੇਡ ਹੈ।
ਦਾਈਆਂ ਦੁਹਾਕੜੇ ਖੇਡ ਹੈ ਬੱਚਿਆਂ ਦੀ ਹੈ। ਦਾਈਆਂ ਦੁਹਾਕੜੇ ਖੇਡ ਹੈ ਜਿਹੜੀ ਬੱਚਿਆਂ ਦੀ ਹੈ। ਪੰਜਾਬ ਲੋਕਧਾਰਾ ਦੇ ਕੁਝ ਪੱਖ ਪੁਸਤਕ ਹੈ ਡਾਕਟਰ ਗੁਰਮੀਤ ਸਿੰਘ। ਸਰੀਰਕ ਕਿਰਿਆਵਾਂ ਅਤੇ ਲਚਕ ਦੀ ਵਧੇਰੇ ਮਹੱਤਤਾ ਹੈ ਝੂਮਰ ਦੇ ਵਿੱਚ ਹੈ। ਮੁਗਲ ਕਾਲ ਵਿੱਚ ਕੁੜੀਆਂ ਮੁਟਿਆਰਾਂ ਦੇ ਮਨੋਰੰਜਨ ਦੇ ਸਾਧਨ ਹਨ ਪੀਂਘ ਝੂਟਣਾ, ਗੁੱਡੀਆਂ ਦੇ ਵਿਆਹ, ਤ੍ਰਿੰਜਨ ਤੇ ਗਿੱਧਾ। ਉਪਰੋਕਤ ਸਾਰੇ ਹੀ ਮਨੋਰੰਜਨ ਹਨ ਕੁੜੀਆਂ ਦੇ। ਇਹਨਾਂ ਵਿੱਚੋਂ ਕਿਹੜੀ ਖੇਡ ਬਾਲ ਲੋਕ ਖੇਡਾਂ ਵਿੱਚ ਸ਼ਾਮਲ ਨਹੀਂ ਹਨ? ਖਿੱਦੋ ਖੁੰਡੀ, ਗੁੱਲੀ ਡੰਡਾ, ਵੰਝ ਵੜਿੱਕਾ ਜਾਂ ਸੌਂਚੀ। ਸੌਂਚੀ ਹੈ ਜਿਹੜੀ ਉਹ ਕੋਈ ਖੇਡ ਨਹੀਂ ਹੈ। ਪੀਲ ਪਲਾਗਣ ਖੇਡ ਦਾ ਦੂਜਾ ਨਾਂ ਕੀ ਹੈ? ਪੀਲ ਪਲਾਗਣ ਖੇਡ ਦਾ ਨਾਂ ਹੈ ਡੰਡ ਪਰਾਗਾ, ਡੰਡ ਪਤਾਗੜਾ, ਡੰਡ ਚੁੱਕ, ਕੀੜ ਕੜਾਗਾ। ਸੋ ਸਾਰੇ ਹੀ ਹੈ ਜਿਹੜੇ ਪੀਲ ਪਲਾਗਣ ਖੇਡ ਦਾ ਨਾਮ ਹੈ। ਪੰਜਾਬ ਦੀਆਂ ਲੋਕ ਖੇਡਾਂ ਪੁਸਤਕ ਦਾ ਲੇਖਕ ਕੌਣ ਹੈ? ਸੁਖਦੇਵ ਮਾਧਪੁਰੀ ਹੈ। ਇਹਨਾਂ ਵਿੱਚੋਂ ਕਿਹੜੀ ਪੰਜਾਬੀਆਂ ਦੇ ਲੋਕ ਮਨੋਰੰਜਨ ਵਿੱਚ ਸ਼ਾਮਲ ਨਹੀਂ ਹੈ? ਬੈਲ ਗੱਡੀ ਦੌੜ ਤੇ ਕੁੱਤਾ ਦੌੜ, ਸੁਹਾਗਾ ਦੌੜ, ਤੀਆਂ ਜਾਂ ਕੁੱਕੜ ਭੇੜ। ਸੋ ਇਹਨਾਂ ਵਿੱਚੋਂ ਮਨੋਰੰਜਨ ਵਿੱਚ ਸ਼ਾਮਲ ਹੈ ਕਿਹੜੀ ਨਹੀਂ ਹੈ? ਤੀਆਂ ਜਿਹੜੀਆਂ ਮਨੋਰੰਜਨ ਵਿੱਚ ਸ਼ਾਮਲ ਨਹੀਂ ਹੁੰਦੀਆਂ। ਇਹ ਤਾਂ ਸਿਰਫ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਵਿਆਹੀਆਂ ਕੁੜੀਆਂ ਉਹ ਆਪਣੇ ਪੇਕੇ ਆ ਕੇ ਪੀਂਘਾਂ ਝੂਟਦੀਆਂ ਹਨ, ਠੀਕ ਹੈ, ਨੱਚਦੀਆਂ ਟੱਪਦੀਆਂ ਹਨ, ਠੀਕ ਹੈ। ਜਾਂ ਜਿਹੜਾ ਇਹ ਇਸ ਸੰਧਾਰਾ ਹੁੰਦਾ, ਉਹ ਜਿਹੜੇ ਮਤਲਬ ਜਿਹੜਾ ਭਰਾ ਹੁੰਦਾ ਉਹ ਆਪਣੀ ਭੈਣ ਦੇ ਲਈ ਸੰਧਾਰਾ ਲੈ ਕੇ ਜਾਂਦਾ ਹੈ, ਜਿਹਦੇ ਵਿੱਚ ਹਾਰ ਸ਼ਿੰਗਾਰ ਦਾ ਸਮਾਨ ਹੁੰਦਾ ਹੈ, ਠੀਕ ਹੈ, ਕੁਛ ਲੱਡੂ ਹੁੰਦੇ ਹਨ ਜਾਂ ਜੋ ਵੀ ਮਿਠਾਈ ਹੁੰਦੀ ਹੈ, ਬਿਸਕੁਟ ਹੁੰਦੇ ਆ, ਹੋਰ ਕਾਫੀ ਸਾਰੀਆਂ ਚੀਜ਼ਾਂ ਬਣਾ ਕੇ ਲੈ ਕੇ, ਉਹਨੂੰ ਸੰਧਾਰਾ ਵੀ ਕਹਿੰਦੇ ਹਨ, ਠੀਕ ਹੈ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਪੰਜਾਬ ਦੇ ਅਖਾਣਾਂ ਦੀ ਵਿਚਾਰਧਾਰਾ ਲੇਖ ਦਾ ਰਚਨਹਾਰ ਹੈ ਮਹਿੰਦਰ ਸਿੰਘ, ਸੁਹਿੰਦਰ ਸਿੰਘ ਵਣਜਾਰਾ ਬੇਦੀ। ਅਗਲਾ ਕੁਐਸਚਨ ਹੈ ਜੀ, ਗਿੱਧਾ ਧਰਤੀ ਮਾਤਾ ਦੀ ਪੂਜਾ ਦਾ ਨਾਚ ਨਿਬੰਧਕ ਲੇਖ ਹੈ ਡਾਕਟਰ ਨਾਹਰ ਸਿੰਘ। ਤੋੜਾ ਕਿਸ ਨੂੰ ਕਿਹਾ ਜਾਂਦਾ ਹੈ? ਗਿੱਧੇ ਦੀ ਬੋਲੀ ਦੀ ਅੰਤਲੀ ਤੁਕ ਨੂੰ ਤੋੜਾ ਕਿਹਾ ਜਾਂਦਾ ਹੈ। ਪੰਜਾਬ ਦੀਆਂ ਵਿਰਾਸਤੀ ਖੇਡਾਂ ਨਿਬੰਧ ਦਾ ਲੇਖਕ ਹੈ ਸੁਖਦੇਵ ਮਾਧਪੁਰੀ। ਕੁਐਸਚਨ ਹੈ ਜੀ, ਸੰਸਕ੍ਰਿਤ ਵਿੱਚ ਹੱਥ ਨੂੰ ਕਿਹਾ ਜਾਂਦਾ ਹੈ ਕਰ। ਵਪਾਰ, ਸ਼ਾਹੂਕਾਰ, ਦਲਾਲੀ ਕਹਾਉਂਦੇ ਹਨ ਲੋਕ ਧੰਦੇ ਹਨ। ਉਸਤਾਦੀ ਸ਼ਾਗਿਰਦੀ ਦੀ ਪਰੰਪਰਾ ਕਿਸ ਵਿੱਚ ਹੁੰਦੀ ਹੈ? ਲੋਕ ਕਿੱਤਿਆਂ ਦੇ ਵਿੱਚ ਹੁੰਦੀ ਹੈ। ਨੀਲੇ ਰੰਗ ਦੇ ਖੱਦਰ ਤੇ ਪੀਲੇ ਪੀਲੇ ਜਾਂ ਲਾਲ ਰੰਗ ਦੇ ਧਾਗੇ ਨਾਲ ਕੀਤੀ ਕਢਾਈ ਨੂੰ ਕੀ ਆਖਦੇ ਹਨ? ਨੀਲਕ ਆਖਦੇ ਹਨ। ਚਰਮਖ ਦਾ ਸੰਬੰਧ ਹੈ ਚਰਖੇ ਨਾਲ ਹੈ। ਭੜਪੂੰਜੀ ਕਿਸ ਨੂੰ ਆਖਦੇ ਹਨ? ਦਾਣੇ ਭੁੰਨਣ ਵਾਲੇ ਨੂੰ ਭੜਪੂੰਜਾ ਜਾਂ ਭੜਪੂੰਜੀ ਆਖਦੇ ਹਨ। ਚੱਕ ਤੇ ਬਣਾਏ ਜਾ ਰਹੇ ਭਾਂਡੇ ਮੁੱਢੋਂ ਕੱਟ ਕੇ ਵੱਖ ਕਰਨ ਵਾਲਾ ਬਰੀਕ ਧਾਗਾ ਹੁੰਦਾ ਹੈ, ਉਸ ਨੂੰ ਕੀ ਬੋਲਦੇ ਹਨ? ਸਿਉਣ ਕਹਿੰਦੇ ਹਨ। ਸੋਨੇ ਦੀ ਤਾਰ ਨੂੰ ਬਰੀਕ ਕਰਨ ਵਾਲਾ ਕੀ ਔਜ਼ਾਰ ਨੂੰ ਕੀ ਕਹਿੰਦੇ ਹਨ? ਜੰਦ ਕਹਿੰਦੇ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਜੰਦ। ਸੋ ਇਹ ਸੀਗੇ ਜੀ 84 ਕੁਐਸਚਨ। ਅਗਰ ਤੁਹਾਨੂੰ ਕਿਸੇ ਕੋਈ ਲੱਗਦਾ ਹੈ ਕੋਈ ਨਵੇਂ ਕੁਐਸਚਨ, ਹੋਰ ਵੀ ਅਸੀਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂਗੇ ਇਸ ਤਰ੍ਹਾਂ ਦੀਆਂ। ਸੋ ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸੋ ਪੜ੍ਹਦੇ ਰਹੋ, ਅੱਗੇ ਵਧਦੇ ਰਹੋ ਤੇ ਆਪਣੀ ਤਿਆਰੀ ਨੂੰ ਮਜ਼ਬੂਤ ਕਰ ਦਿਓ, ਤਾਂ ਕਿ ਤੁਹਾਡੇ 4 ਦਿਨ ਰਹਿ ਗਏ ਨੇ ਪੇਪਰ ਦੇ ਵਿੱਚ, ਜਲਦੀ ਤੋਂ ਜਲਦੀ ਵੀਡੀਓਜ਼ ਨੂੰ ਜਲਦੀ ਤੋਂ ਜਲਦੀ ਦੇਖ ਲਓ, ਤਾਂ ਕਿ ਤੁਹਾਡੇ ਜਿਹੜੇ ਬੇਸਿਕ ਕੁਐਸਚਨਸ ਨੇ ਉਹ ਵੀ ਕਲੀਅਰ ਹੋ ਜਾਣਗੇ। Best of luck, thank you very much.